ਹਾਂਜੀ ਮਿਤੀ 25 12 2025 ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਆডিও ਇਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਜੇਲ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ ਅਸੀਂ ਜਿਹੜਾ ਉੱਥੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮਦਈ ਦਾ ਬਿਆਨ ਲਿਖ ਕੇ ਜਿਹੜਾ ਹੈ ਕੇਸ ਰਜਿਸਟਰਡ ਕੀਤਾ ਸੀ ਜਿਹਦੀ ਤਫ਼ਤੀਸ਼ ਜਿਹੜੀ ਹੈ ਸੈਂਟੀਫਿਕ ਤਰੀਕੇ ਨਾਲ ਕਰਕੇ ਇਸ ਮੁਕਦਮੇ ਦੇ ਵਿੱਚ ਦੋ ਦੋਸ਼ੀ ਕਰਮਜੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲਿਸ ਆਸ਼ੂ ਇਹ ਦੋਨੋਂ ਜਿਹੜੇ ਐ ਮਹਾਲਾ ਸ਼ੁਕਰਪੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਦੇ ਕੋਲੋਂ ਇੱਕ 1.38 ਬੋਰ ਦਾ 38 ਦਾ ਪਿਸਤਲ ਸਮੇਤ 8 ਰੌਂਦ ਤੇ ਇੱਕ 에ਅਰ ਪਿਸਤਲ ਜਿਹੜਾ ਹੈ ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਟ ਕੀਤਾ ਸੀ ਔਰ ਕਵਰ ਕੀਤੇ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਹੋ ਰਿਕਵਰ ਕੀਤਾ ਹੈ ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਪੁਸ਼ਸ਼ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ-ਕਿਹੜੀ ਵਾਰਦਾਤ ਕੀਤੀ ਕਾਹਦੇ ਲਈ ਗੋਲੀ ਚਲਾਈ ਸੀ ਇਹਨਾਂ ਨੇ ਇਹ ਥ੍ਰੈਟ ਕਾਲ ਸੀਗੀ ਰੈਨਸਮ ਲਈ ਜੋ ਹੁਣ ਤੱਕ ਇਹਨਾਂ ਦਾ ਕਿਹਦੇ ਵਾਸਤੇ ਕੰਮ ਕਰਦੇ ਨੇ ਇਹ ਜੋੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੋੜੀਆਂ ਨਿਸ਼ਾਨ ਜੋੜੀਆਂ ਉਹਦੇ ਲਈ ਇਹ ਕੰਮ ਕਰਦੇ ਇਸ ਲਈ ਇਹਨਾਂ ਨੂੰ ਪੈਸਾ ਮਿਲਦਾ ਹੀ ਕੀ ਕਰਦੇ ਸੀ ਇਹਨਾਂ ਦੀ ਹਾਂ ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ ਸਰ ਕਿਵੇਂ ਇਹਨਾਂ ਦਾ رابطہ ਕਿਵੇਂ ਹੁੰਦਾ ਨਿਸ਼ਾਨ ਜੋੜੀਆਂ ਨਾਲ ਤੇ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ ਐਪ ਦੇ ਥਰੂ ਬੈਕਗ੍ਰਾਉਂਡ ਨਵਾਂ ਰਿਕਾਰਡ ਕੀ ਹੈ ਇਹਨਾਂ ਦਾ ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ ਇਹਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਹੈਗਾ 2021 ਦਾ 295 ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਸਰ ਇਹਨਾਂ ਦੀ ਤਾਰ ਜੋੜ ਸਕਦੇ ਜਿਹੜੀ ਬਾਥੀ ਵੀ ਇੱਕ ਤੋਂ ਫਾਇਰਿੰਗ ਹੋਈ ਉਹਨਾਂ ਨਾਲ ਉਹਨਾਂ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ ਕਿੰਨੀ ਫਰੋਤੀ ਸਰ ਮੰਗੀ ਸੀ ਇਹਨਾਂ ਨੇ ਕੋਈ ਨਹੀਂ ਇਹਨਾਂ ਨੇ ਫਰੋਤੀ ਨਹੀਂ ਮੰਗੀ ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਖੋਲ ਛੁੱਟ ਕੇ ਤੇ ਆ ਜਾਣਾ ਬ੍ਰਾਮਹਰਮਿਕ ਪਿਸਟਲ 0.30 ਬੋਰ ਦਾ 8 ਰੌਂਦ ਤੇ ਇੱਕ 에ਅਰ ਗਨ ਹੈ ਜਿਹੜੀ ਆ ਕੀ ਬੋਲਦੇ ਹਾਂ ਉਹਨੂੰ ਪੈਲੇਟ ਗਨ ਆ ਕਿੰਨੇ ਪੈਸੇ ਸਿਰ ਇਹ ਖਰਚਾ ਹੋਇਆ ਵੀ ਕਿੰਨੇ ਪੈਸੇ ਇਹਨਾਂ ਨੂੰ ਮਿਲਣੇ ਸੀਗੇ ਤੇ ਗੋਲੀਆਂ ਚਲਾਉਣ ਦੀ ਨਹੀਂ ਉਹ ਹਲੇ ਦੱਸ ਨਹੀਂ ਰਹੇ ਕੁਝ ਇਹਨਾਂ ਨੂੰ ਤਾਂ ਆਨਲਾਈਨ ਕਹਿੰਦਾ ਸੀ ਸਾਨੂੰ ਉਹ ਕਹਿੰਦਾ ਸੀ ਵੀ ਤੁਸੀਂ ਪਹਿਲਾਂ ਕਰਿਓ ਫਿਰ ਬਾਅਦ ਵਿੱਚ ਤੁਹਾਨੂੰ ਮੈਂ ਪੈਸੇ ਦੇ ਦੂੰਗਾ ਇਹਦੇ ਕਰਕੇ ਪਹਿਲੇ ਵੀ ਕੋਈ ਵਾਰਦਾਤ ਕੀਤੀ ਗਈ ਹੈ ਇਹਨਾਂ ਨੇ ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ ਹੁਣ ਪੇਸ਼ ਕਰਨ ਨੂੰ ਭੇਜੇ ਕੋਰਟ ਦੇ ਵਿੱਚ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ ਜਿਹੜੀਆਂ ਗੋਲੀਆਂ ਚਲਾਈਆਂ ਇਹਨਾਂ ਨੇ ਮਤਲਬ ਕਿੱਦਾਂ ਇਹਨਾਂ ਨੇ ਘਟਰਾਣਾ ਅੰਜਾਮ ਦਿੱਤਾ ਜੀ ਇਹ ਗੋਲੀਆਂ ਚਲਾਈਆਂ ਨਹੀਂ ਅਲਰਟ ਗਨ ਨਾਲ ਚਲਾਈ ਆ ਪਿਸਤਲ ਤਾਂ ਇਹਦੇ ਕੋਲ ਸੀ ਜਿਹੜਾ ਕਰਮ ਕਿੰਨੀ ਕਿੰਨੀ ਗੋਲ ਦਾ ਸੀ ਯਾਰੀ ਇਹ ਤਕਰੀਬਨ 20 22 ਸਾਲ ਦੇ ਆ ਦੋਨੋਂ ਹੀ ਕਿੱਦਾਂ ਉਹਦੇ ਪੈਰਟ ਗਨ ਨਾਲ ਚਲਾ ਕੇ ਖੋਲ ਜਿਹੜੇ ਦੂਸਰੀ ਗੰਨ ਤੇ ਸੁੱਟ ਕੇ ਗਏ ਜੀ ਹਾਂਜੀ ਖੋਲ 30 ਦੇ ਸੀ ਪੈਰਟ ਗਨ ਚਲਾਉਂਦਾ ਕੀ ਮੋਟੇ ਤੇ ਗੰਨ ਦੂਸਰੀ ਜੀ ਸਿਰਫ ਡਰਾਣਾ ਸੀ ਉਹਦੇ ਨਾਲ ਠਾ ਦੀ ਆਵਾਜ਼ ਤਾਂ ਆਂਦੀ ਹੈ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ ਨੁਕਸਾਨ ਨਹੀਂ ਹੁੰਦਾ ਉਹਦੇ ਨਾਲ ਸਿਰਫ ਠਾ ਦੀ ਆਵਾਜ਼ ਆਂਦੀ ਹੈ ਤੇ ਜਿਹੜਾ ਉਹ ਰਹਿਣਾ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ ਜਿੱਦਾਂ ਉੱਥੇ ਕਲੌਕ ਟੁੱਟਿਆ ਸੀ ਪਤਾ ਲੱਗਿਆ ਕਿ ਨਿਸ਼ਾਨ ਜੋੜੀਆਂ ਦੇ ਉੱ ਇਹ ਉਹਦੇ ਨਾਲ ਉਹਦੇ ਥਰੂ ਐਪ ਦੇ ਥਰੂ ਗੱਲ ਕਰਦੇ ਨਾ ਕਿੰਨੀ ਦੇਰ ਹੋ ਗਈ ਇਹ ਇਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਉਹਨੂੰ ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ ਜੀ ਜੀ ਨਾਲੇ ਜੀ